ਮੈਂ ਮਾਤਾ ਜੀ ਗਿੰਦਰ ਸਿੰਘ ਜੋ ਸਹਾਰਾ ਕਲੱਬ ਦਾ ਇੱਕ ਸੇਵਾਦਾਰ ਹਾਂ ਇਹ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ ਬੱਚਿਆਂ ਨੂੰ ਇੱਕ ਮਹੀਨਾ ਜਿਹੜੀ ਹੈ ਵੱਖ-ਵੱਖ ਸਤਿਕਾਰਯੋਗ ਸ਼ਖਸੀਅਤਾਂ ਨੂੰ ਸੱਦ ਕੇ ਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸੈਲਫ ਡਿਫੈਂਸ ਆਪਣੇ ਫਾਇਰ ਬ੍ਰਿਗੇਡ ਵਾਲੇ ਔਰ ਹੋਰ ਸਾਡੇ ਸਾਰੇ ਪ੍ਰੋਫੈਸਰ ਪ੍ਰੇਮ ਸਿੰਘ ਜੀ ਇਹਨਾਂ ਨੂੰ ਨਾਲ ਸਾਇੰਸ ਦੇ ਪੜਾਈ ਵੀ ਕਰਾਉਂਦੇ ਰਹੇ ਨੇ ਔਰ ਸਾਰੇ ਜਿੰਨੇ ਕਲੱਬ ਮੈਂਬਰ ਨੇ ਇਹਨਾਂ ਬੱਚਿਆਂ ਨੂੰ ਅੱਛਾ ਨੈਤਿਕ ਜੀਵਨ ਜਿਉਣ ਵਾਸਤੇ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਵਾਤਾਵਰਣ ਦੀ ਸੰਭਾਲ ਕਰਨ ਵਾਸਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਔਰ ਇਹ ਬੱਚਿਆਂ ਨੇ ਬਹੁਤ ਹੀ ਵਧੀਆ ਅਨੁਸ਼ਾਸਨ ਵਿੱਚ ਰਹਿ ਕੇ ਇਹ ਸਾਰੀ ਟ੍ਰੇਨਿੰਗ ਪੂਰੀ ਕੀਤੀ ਹੈ ਅੱਜ ਨਸ਼ਿਆਂ ਦੇ ਖਿਲਾਫ ਤੇ ਵਾਤਾਵਰਣ ਦੀ ਸੰਭਾਲ ਦੇ ਜਿਹੜਾ ਇਹ ਅੱਜ ਰੈਲੀ ਕੱਢੀ ਜਾ ਰਹੀ ਹੈ ਇਹ ਬੱਚੇ ਉਸ ਵਿੱਚ ਭਾਗ ਲਾ ਰਹੇ ਹਨ ਜਿਸ ਦੇ ਵਿੱਚ ਸਤਕਾਰਯੋਗ ਡੀਐਸਪੀ ਕਸਤੂਰੀ ਲਾਲ ਜੀ ਔਰ ਉਹਨਾਂ ਦੇ ਨਾਲ ਪੁਲਿਸ ਆਫੀਸਰ ਤੇ ਨਾਲ ਕਮਾਂਡੋ ਆ ਕੇ ਇਸ ਰੈਲੀ ਦੇ ਵਿੱਚ ਸਾਨੂੰ ਉਤਸ਼ਾਹ ਕਰ ਰਹੇ ਹਨ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਅੱਜ ਇਹ ਆਪਣਾ ਇਹ ਸਾਡੀ ਬਟਾਲੇ ਦੀ ਜਿਹੜੀ ਸਮਾਜ ਸੇਵੀ ਸੰਸਥਾ ਸਹਾਰਾ ਕਲੱਬ ਜਿਹੜੀ ਹੈ ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾਇਆ ਅੱਜ ਜੁਧ ਨਸ਼ਾ ਰੋਧ ਜੋ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ ਨਸ਼ੇ ਦੇ ਖਿਲਾਫ ਇਹ ਜੁਧ ਉਹਦੇ ਵਿੱਚ ਬਟਾਲਾ ਪੁਲਿਸ ਨੂੰ ਇੱਕ ਇਹਨਾਂ ਨੇ ਮੌਕਾ ਦਿੱਤਾ ਕਿਉਂਕਿ ਪੁਲਿਸਾਪਨ ਡਿਪਾਰਟਮੈਂਟ ਦੀ ਪੁਲਿਸ ਪਾਵਨ ਨੇ ਬੜੀ ਦਿਨ ਰਾਤ ਮਿਹਨਤ ਕਰਕੇ ਨਸ਼ੇ ਦੀ ਬੰਡ ਖਤਮ ਕਰ ਰਿਹਾ ਤੇ ਇਹੋ ਜਿਹੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ ਇਹ ਅਗੇ ਆਉਣਗੀਆਂ ਸਮਾਜ ਵਿੱਚ ਤੇ ਇਹ ਆਪਾਂ ਉਹਨਾਂ ਦੇ ਸਹਿਯੋਗ ਨਾਲ ਸਾਰਾ ਇਹ ਕੰਮ ਖਤਮ ਕਰ ਸਕਦੇ ਹਾਂ ਸਰ ਇੱਕ ਵਾਤਾਵਰਣ ਨੂੰ ਲੈ ਕੇ ਕੌਂਦਿਆਂ ਦੇ ਵਿੱਚ ਕਿਸੇ ਵੀ ਹਾਂ ਬਿਲਕੁਲ ਬਿਲਕੁਲ ਜੀ ਵਾਤਾਵਰਣ ਤੇ ਬਹੁਤ ਜ਼ਰੂਰੀ ਹੈ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿ ਗੁਰੂ ਸਾਹਿਬ ਆਪਣਾ ਗੁਰਬਾਣੀ ਵਿੱਚ ਵੀ ਹੈ ਨਾਨਕ ਪਾਸ਼ਾ ਨੇ ਦੱਸਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਕਿ ਆਪਾਂ ਇੱਕ ਪੌਦਾ ਲਾਉਂਦੇ ਨਾਲ ਇਤਨੇ ਗੱਲਾਂ ਪੂਰੀ ਹੋ ਜਾਂਦੀਆਂ ਵਾਤਾਵਰਣ ਸ਼ੁੱਧ ਹੋ ਜਾਂਦਾ ਧਰਤੀ ਮਾਤਾ ਹਰਿਆਵਲ ਰਹਿੰਦੀ ਹੈ ਤੇ ਆਪਣਾ ਜਿਹੜਾ ਬਾਤ ਜਿਹੜੀ ਹੈ ਤੁਸੀਂ ਪਾਣੀ ਦਾ ਲੈਵਲ ਜਰਾ ਉਹ ਠੀਕ ਰਹਿੰਦਾ ਕੱਲ ਦੇਖਿਆ ਗਿਆ ਕੱਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਤੇ ਨਾਲ ਬੂਟੇ ਵੰਡਦੇ ਹਾਂ ਬਿਲਕੁਲ ਬਿਲਕੁਲ ਮੇਰੀ ਇਹ ਹੀ ਅਪੀਲ ਸੀ ਕਿ ਬੂਟਾ ਵੰਡ ਜ਼ਰੂਰ ਰਿਹਾ ਜੀ ਪਰ ਨਾਲ ਇਹ ਹੀ ਪੀਲ ਕਰਿਆ ਸੀ ਕਿ ਬੂਟੇ ਨੂੰ ਇਹਨੂੰ ਸਾਂਭ ਸੰਭਾਲੀ ਕਰਨੀ ਹੈ ਇਹਨੂੰ ਬਾਕੀ ਤਾਂ ਜੋ ਇਹਨੂੰ ਆਪਾਂ ਦਾ ਫਲ ਲੈ ਸਕੀਏ ਇਹਦਾ ਆਪਾਂ ਜਾਣਦੇ ਹਾਂ ਸਮਾਜ ਦੇ ਵਿੱਚ ਆਪਾਂ ਪੁਝਾਰ ਆਂਦੇ ਹਾਂ ਕਿ ਸਾਡੇ ਛਾਂ ਪ ਠੀਕ ਹੈ ਤੇ ਸ਼ਾਂਤਾਂ ਹੀ ਮਿਲੇਗੀ ਜੇ ਹਰ ਬੰਦਾ ਇੱਕ ਰੁੱਖ ਲਾਊਗਾ। ਤੋਂ ਮੇਰੀ ਇਹੀ ਅਪੀਲ ਸੀ ਵੀ ਹਰ ਮਨੁੱਖ ਲਗਾਵੇ ਰੁੱਖ ਤੇ ਭਾਵੇ ਸੁੱਖ। ਸਰ ਇੱਕ ਬੱਚਿਆਂ ਨੇ ਰੈਲੀ ਕਰਨ ਲੱਗੇ ਆ ਸਾਰਾ ਕਲਾਬ ਵੱਲੋਂ ਨਸ਼ਿਆਂ ਦੇ ਖਿਲਾਫ। ਬਿਲਕੁਲ ਜੀ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜੀ ਸਾਰਾ ਕਲਾਬ ਨੇ ਜਿਹੜਾ ਕੈਸ਼ ਯੰਗ। ਬੱਚਿਆਂ ਨੂੰ ਹੁਣ ਤੋਂ ਹੀ ਇਹਨਾਂ ਨੂੰ ਫੜ ਲਈ ਕਿ ਆਪਣਾ ਸਮਾਜ ਬਚਾ ਲਈਏ। ਆਹ ਵਾਲਾ ਪੁਹਿਖਿਆ ਸਾਡਾ। ਸੋ ਇਹ ਬੜੀ ਵਧੀਆ ਪਹਿਲ ਹੈ ਜੀ ਸਾਰਾ ਕਲਾਬ ਦੀ। ਇਹਨਾਂ ਪਹਿਲਾਂ ਵੀ ਬੜੇ ਕੰਮ ਕੀਤੇ ਆ ਤੇ ਆਪਾਂ ਪੰਜਾਬ ਪੁਲਿਸ ਜਿਹੜੀ ਆ ਸਪੈਸ਼ਲੀ ਬਟਾਲਾ ਪੁਲਿਸ ਮਾਜੂਦ ਅਸਟ੍ਰੀਫੀ ਸਾਹਿਬ ਦੇ ਮੁਤਾਬਕ ਉਹਨਾਂ ਦੇ ਹੁਕਮ ਮੁਤਾਬਕ ਹੀ ਹੋਰ ਬਤਵਾ ਦੇਣਾ ਸਹਿਯੋਗ ਕਰਾਂਗੇ ਤੇ ਸਾਡੀ ਜਿੱਥੇ ਸੇਵਾ ਹੋਈ ਆਪਾਂ ਖਾ ਜਾਣ ਜੀ